ਕਿਉਂਕਿ ਤੁਹਾਡੇ ਨਾਅਰਿਆਂ ਦੀ ਆਵਾਜ਼ ਹੀ ਚੰਡੀਗੜ੍ਹ ਸੀਐਮ। ਸੋ ਮੇਰੀ ਬੇਨਤੀ ਹੈ ਸਮੂਹ ਭਰਾਵਾਂ ਨੂੰ ਵੀ ਨਾਅਰਿਆਂ ਦਾ ਜਵਾਬ ਨਾਅਰਿਆਂ ਦੇ ਵਿੱਚ ਦਿਓ, ਝੰਡੇ ਉੱਪਰ ਕਰਕੇ, ਬਾਹਾਂ ਉੱਪਰ ਕਰਕੇ ਨਾਅਰਿਆਂ ਦਾ ਜਵਾਬ ਨਾਅਰਿਆਂ ਦੇ ਵਿੱਚ ਦਿਓ ਜੀ। ਪੰਜਾਬ ਸਰਕਾਰ ਮੁਰਦਾਬਾਦ, ਨੀ ਤੇਰੇ ਕੰਮ ਨਿਕੰਮੇ। ਸਤਿਕਾਰ।
ਪੰਜਾਬ ਸਰਕਾਰ ਹਾਏ ਹਾਏ, ਸਾਡਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਕ੍ਰਾਂਤੀਕਾਰੀ ਯੂਨੀਅਨ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ
ਝੂਠਿਆਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲਾਰਿਆਂ ਦੀ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਜੈਲਾਂ ਅਮਲੀ ਹਾਏ ਹਾਏ। ਹਾਏ ਹਾਏ ਹਾਏ। ਭਗਵੰਤ ਮਾਨ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਝੂਠੀ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਮਰ ਗਏ ਭੁੱਖੇ ਹਾਏ ਹਾਏ। ਹਾਏ ਹਾਏ ਹਾਏ। ਕੰਮ ਨਹੀਂ ਕਰਦੇ ਹਾਏ ਹਾਏ। ਹਾਏ ਹਾਏ ਹਾਏ। ਜੇਲ੍ਹਾਂ ਵਾਸਤੇ ਮਜਬੂਰ ਕਰਦੇ ਹਾਏ ਹਾਏ। ਝੂਠਿਆਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜੈਲਾਂ ਮੁਰਦਾਬਾਦ, ਮੁਰਦਾਬਾਦ। ਜੈਲਾਂ ਅਮਲੀ ਮੁਰਦਾਬਾਦ।
ਦੇਖੋ ਜੀ, ਅਸੀਂ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਕਿਤੇ ਜਾਇਜ਼ ਮੰਗਾਂ ਮਨਾਉਣ ਵਾਸਤੇ ਧਰਨਾ ਪ੍ਰਦਰਸ਼ਨ ਕਰਦੇ ਆ ਰਹੇ ਹਾਂ। ਇਸ ਦੇ ਸੰਬੰਧ ਵਿੱਚ ਸਾਡੀ ਉੱਚ ਅਧਿਕਾਰੀਆਂ ਨਾਲ, ਟਰਾਂਸਪੋਰਟ ਮੰਤਰੀ ਨਾਲ
ਨਾਮ ਹਰਜਿੰਦਰ ਸਿੰਘ, ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪਟਿਆਲਾ।
ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ?
ਦੇਖੋ ਜੀ, ਸਾਡੀਆਂ ਜਿਹੜੀਆਂ ਮੰਗਾਂ ਨੇ ਪਿਛਲੇ ਲੰਬੇ ਸਮੇਂ ਤੋਂ ਚੱਲੀਆਂ ਆ ਰਹੀਆਂ ਨੇ, ਪਿਛਲੀਆਂ ਸਰਕਾਰਾਂ ਤੋਂ ਚੱਲੀਆਂ ਆ ਰਹੀਆਂ ਨੇ, ਤੇ ਜੋ ਸਰਕਾਰ ਕਹਿੰਦੀ ਸੀ ਵੀ ਸੱਤਾ ਦੇ ਵਿੱਚ ਆਉਣ ਤੇ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਊਗਾ, ਨਿੱਜੀਕਰਨ ਬੰਦ ਕੀਤਾ ਜਾਊਗਾ, ਤੇ ਉਹ ਜਿਹੜੀਆਂ ਮੰਗਾਂ ਸੀ ਉਹ ਸਾਡੀਆਂ ਜੂੰ ਦੀਆਂ ਤਿਉਂ ਨੇ। ਨਾ ਤਾਂ ਕਿਸੇ ਮੁਲਾਜ਼ਮ ਨੂੰ ਪੱਕਾ ਕੀਤਾ ਗਿਆ, ਨਾ ਹੀ ਅਦਾਰਿਆਂ ਨੂੰ ਬਚਾਉਣ ਲਈ ਕੋਈ ਬੱਸ ਪਾਈ ਗਿਆ ਤੇ ਨਾ ਹੀ ਇਸ ਅਦਾਰਿਆਂ ਦੀ ਬਿਹਤਰੀ ਲਈ ਕੋਈ ਕੰਮ ਕੀਤਾ ਜਾ ਰਿਹਾ। ਸੋ ਉਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਿਹੜੇ ਧਰਨੇ ਪ੍ਰਦਰਸ਼ਨ ਨੇ ਉਹ ਅੱਜ ਕਰਨ ਨੂੰ ਮਜਬੂਰ ਹੋ ਰਹੇ ਹਾਂ।
ਕਿੰਨੇ ਦਿਨ ਤੱਕ ਇਹ ਧਰਨਾ ਪ੍ਰਦਰਸ਼ਨ ਚੱਲੇਗਾ?
ਸਾਡਾ ਜੀ ਜਿਹੜਾ 3 ਦਿਨ ਦਾ ਧਰਨਾ ਪ੍ਰਦਰਸ਼ਨ ਆ, 6, 7, 8। ਅੱਜ ਸਾਡਾ ਇੱਥੇ ਸ਼ਾਂਤਮਈ ਆ, ਕੱਲ੍ਹ ਨੂੰ ਅਸੀਂ ਮੁੱਖ ਮੰਤਰੀ ਪੰਜਾਬ ਦੀ ਕੋਠੀ ਦਾ ਘਿਰਾਓ ਕਰਨਾ। ਜੇ ਸਾਡਾ ਫਿਰ ਵੀ ਕੋਈ ਮਸਲਾ ਹੱਲ ਨਹੀਂ ਹੋਇਆ ਤਾਂ ਸਾਨੂੰ ਮਜਬੂਰਨ ਕੋਈ ਤਿੱਖੇ ਸੰਘਰਸ਼ ਉਲੀਕਣੇ ਪੈਣਗੇ।
ਕੀ ਲੱਗਦਾ, ਪੰਜਾਬ ਸਰਕਾਰ ਦੀ ਅਹਿਮ ਮਹਿਕਮਾ ਹੈ ਜਿਹੜਾ ਪੀਆਰਟੀਸੀ ਪਨਬੱਸ ਹੈ, ਲੇਕਿਨ ਇਹਨਾਂ ਦੀ ਸੁਣਵਾਈ ਨਹੀਂ ਹੁੰਦੀ, ਕਾਰਨ ਕੀ ਮੰਨਦੇ ਹੋ?
ਕਾਰਨ ਜੀ, ਸਰਕਾਰ ਦੀ ਜਿਹੜੀ ਮਨਸ਼ਾ ਜਾਂ ਸਰਕਾਰ ਦੀ ਜਿਹੜੀ ਨੀਤ ਆ, ਉਹਦੇ ਵਿੱਚ ਖੋਟ ਆ। ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਤਾਂ ਵਾਅਦੇ ਕਰਦੇ ਸੀ ਕਿ ਤੁਹਾਨੂੰ ਜਿਹੜਾ ਹਰਾ ਪੈਨ ਆ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਚਲਾਇਆ ਜਾਊਗਾ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤੇ ਜਾਣਗੇ, ਪਰ ਅੱਜ ਉਹਦੇ ਉਲਟ ਰਿਹਾ। ਨਾ ਤਾਂ ਕਿਸੇ ਮੁਲਾਜ਼ਮ ਨੂੰ ਪੱਕਾ ਕੀਤਾ ਜਾ ਰਿਹਾ, ਨਾ ਹੀ ਮਹਿਕਮੇ ਨੂੰ ਚਲਾਉਣ ਦੇ ਵਾਸਤੇ ਇਹਨਾਂ ਨੇ ਬੱਸ ਪਾਈ ਆ। ਤੇ ਅਸੀਂ ਪੰਜਾਬ ਦੀ ਜਿਹੜੀ ਅੱਜ ਜਨਤਾ ਖੱਜਲ ਖੁਆਰ ਹੋ ਰਹੀ ਆ, ਉਹਦੀ ਮੰਗ ਵੀ ਨਾਲ ਲੈ ਕੇ ਚੱਲ ਰਹੇ ਆ ਵੀ ਜਿਹੜੀ ਸਰਕਾਰੀ ਮਹਿਕਮੇ ਨੇ, ਪੀਆਰਟੀਸੀ ਦਾ ਲਾ ਲਓ ਜਾਂ ਪਨਬੱਸ ਦਾ ਲਾ ਲਓ, ਵੀ ਜੋ ਪੰਜਾਬ ਦੀ ਜਨਤਾ ਦੀ ਆਬਾਦੀ ਦੇ ਹਿਸਾਬ ਨਾਲ ਸਾਨੂੰ 10,000 ਸਰਕਾਰੀ ਬੱਸ ਦੀ ਲੋੜ ਆ, ਉਹ ਬੱਸ ਸਾਨੂੰ ਮੁਹੱਈਆ ਕਰਾਈ ਜਾਵੇ। ਪਰ ਸਰਕਾਰ ਨੇ ਹਜੇ ਤੱਕ ਇਸ ਅਦਾਰੇ ਨੂੰ ਜਾਂ ਪੰਜਾਬ ਦੇ ਲੋਕ ਜਿਹੜੇ 58 ਸੀਟਡ ਬੱਸ ਦੇ ਵਿੱਚ 50, 100 ਪਲੱਸ ਸਵਾਰੀ ਅਸੀਂ ਜਿਹੜੇ ਉਹਨਾਂ ਦੇ ਨਿੱਜੀ ਸਥਾਨ ਉੱਥੇ ਤੱਕ ਪਹੁੰਚਾਉਣੇ ਆਪਦੀ ਜਾਨ ਨੂੰ ਜੋਖਮ 'ਚ ਪਾ ਕੇ, ਪਰ ਸਰਕਾਰ ਨੂੰ ਉਹਦਾ ਵੀ ਧਿਆਨ ਨਹੀਂ ਹੈਗਾ। ਅਸੀਂ ਕਹਿੰਦੇ ਵੀ ਸਰਕਾਰੀ ਬੱਸ ਦੀ ਜਿਹੜੀ ਗਿਣਤੀ ਆ ਉਹ ਵਧਾਈ ਜਾਵੇ, ਤਾਂ ਜੋ ਇੱਕ ਬੱਸ ਪੈਂਦੀ ਆ ਤਾਂ ਉਹਦੇ ਘੱਟੋ ਘੱਟ 5 ਤੋਂ 6 ਮੁਲਾਜ਼ਮ ਭਰਤੀ ਹੁੰਦੇ ਨੇ। ਜਿਹੜੇ ਪੰਜਾਬ ਦੇ ਸਾਡੇ ਬੇਰੁਜ਼ਗਾਰ ਨੇ, ਉਹਨਾਂ ਨੂੰ ਰੁਜ਼ਗਾਰ ਦੇ ਸਾਧਨ ਇੱਥੇ ਮੁਹੱਈਆ ਹੁੰਦੇ ਨੇ। ਸੋ ਅਸੀਂ ਉਹਨਾਂ ਮੰਗਾਂ ਨੂੰ ਲੈ ਕੇ ਅੱਜ ਸੰਘਰਸ਼ ਧਰਨੇ ਪ੍ਰਦਰਸ਼ਨ ਕਰਨ ਨੂੰ ਮਜਬੂਰ
ਤੇ ਕੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ ਤੇ ਅਗਰ ਸੁਣਵਾਈ ਨਾ ਹੋਈ ਤਾਂ?
ਸੁਣਵਾਈ ਦੇਖੋ ਜੀ, ਜੇ ਤਾਂ ਕੱਲ੍ਹ ਨੂੰ ਸਾਡਾ ਮੁੱਖ ਮੰਤਰੀ ਪੰਜਾਬ ਦੀ ਕੋਠੀ ਦਾ ਘਿਰਾਓ ਆ, ਤਾਂ ਜੋ ਅਸੀਂ ਗੂੰਗੀ ਬੋਲੀ ਸਰਕਾਰ ਨੂੰ ਉੱਥੇ ਜਾ ਕੇ ਜਗਾ ਸਕੀਏ। ਪਰ ਜੇ ਉੱਥੇ ਸਾਡੀ ਸਰਕਾਰ ਨਹੀਂ ਸੁਣਵਾਈ ਕਰਦੀ ਤਾਂ ਸਾਨੂੰ ਉਸ ਤੋਂ ਵੀ ਤਿੱਖੇ ਸੰਘਰਸ਼ ਨੇ ਜੋ ਉਲੀਕਣੇ ਪੈਣ ਨੂੰ ਮਜਬੂਰ ਹੋਣਾ ਪਊਗਾ।